ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep Dairy Farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ ਬੱਕਰਾ ਮੰਡੀ 'ਚ ਪਹੁੰਚੇ ਹੋਏ ਆਪਾਂ ਪਿੰਡ ਜਲਾਲ 'ਚ। ਸੋ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ ਆਪਾਂ ਨੂੰ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਆਪਣੇ ਪਿੰਡ ਮੰਡੀ ਲੱਗਣੀ ਸ਼ੁਰੂ ਹੋਈ ਆ ਬੱਕਰੀਆਂ ਵਾਲੀ, ਜੋ ਕਿ ਹਰ ਮੰਗਲਵਾਰ ਨੂੰ ਲੱਗਦੀ ਆ। ਤੇ ਅੱਜ ਮੰਡੀ ਦੇ ਵਿੱਚ ਅੱਜ ਜਿਵੇਂ ਤੁਸੀਂ ਦੇਖ ਸਕਦੇ ਆ ਸਾਹਮਣੇ ਵੀਰ ਇੱਕ ਦੇਸੀ ਕੁੱਕੜ ਵੀ ਲੈ ਕੇ ਆਇਆ। ਦੇਖੋ ਜੀ, ਜਾਨਵਰ ਕਾਫੀ ਆ, ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾ ਦਿੰਦੇ ਆ, ਬਾਕੀ ਦਿਖਾਉਣੇ ਆ ਪਸ਼ੂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਅੱਗੇ ਸ਼ੇਅਰ ਵੀ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ। ਤੇ ਬਾਕੀ ਜਿਹੜੇ ਮੇਰੇ ਵੀਰ ਬੱਕਰੀ ਪਾਲਕ ਵੀਰ ਆ, ਸੋ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜੀ ਆਪਾਂ ਨੂੰ। ਤੇ ਬਾਕੀ ਆਓ ਅੱਗੇ ਜਾ ਕੇ ਜਾਨਵਰ ਦਿਖਾ ਦਿੰਦੇ ਆ, ਕਰਾਉਣੇ ਗੱਲਬਾਤ ਆਪਾਂ ਬਾਈ ਹੁਣਾਂ ਦੇ ਨਾਲ। ਲਓ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਮਾਲ ਅੱਜ ਆਇਆ ਹੈਗਾ। ਮੰਡੀ ਅੱਜ ਕਾਫੀ ਭਰੀ ਹੈ ਅੱਗੇ ਨਾਲੋਂ, ਕਹਿਣ ਦਾ ਭਾਵ ਆਪਣਾ। ਬਾਕੀ ਤੜਕੇ ਸਵੇਰੇ ਹੋਰ ਵੀ ਜ਼ਿਆਦਾ ਬਾਈ ਹੁਣ ਦੱਸ ਰਿਹਾ ਮੈਨੂੰ ਕਿ ਮਾਲ ਕਾਫੀ ਵਿਕ ਕੇ ਸੇਲ ਹੋ ਗਏ ਆ। ਥੋੜ੍ਹਾ ਜਿਹਾ ਮੈਨੂੰ ਆਉਣ 'ਚ ਦੇਰੀ ਲੱਗ ਗਈ ਕਿਉਂਕਿ ਘਰੇ ਮੈਨੂੰ ਕੰਮ ਸੀਗਾ ਇੱਕ, ਤਾਂ ਕਰਕੇ ਮੈਂ ਸੁਬਾਹ ਜਾ ਨਹੀਂ ਸਕਿਆ। ਆਪਾਂ ਹੁਣ ਲਗਭਗ ਮੰਨ ਕੇ ਚੱਲੋ 2-3 ਵੱਜ ਗਏ, ਪਰ ਫਿਰ ਵੀ ਮੰਡੀ 'ਚ ਪੂਰੀ ਰੌਣਕ ਆ, ਪੂਰਾ ਵਧੀਆ ਮਾਹੌਲ ਬਣਿਆ ਹੋਇਆ। ਤੇ ਬਾਕੀ ਆਓ ਇੱਕ ਵਾਰੀ ਮੈਂ ਲੋਕੇਸ਼ਨ ਦੱਸਦਾ ਮੰਡੀ ਦੀ। ਨੀਅਰ ਦਾਣਾ ਮੰਡੀ ਆ ਜਾਂਦਾ, ਮੇਨ ਬੱਸ ਸਟੈਂਡ ਦੇ ਕੋਲੇ ਮੰਡੀ ਲੱਗਦੀ ਹੈ। ਤੇ ਬਾਕੀ ਜਦੋਂ ਆਪਾਂ ਬਰਨਾਲੇ ਤੋਂ, ਸੌਰੀ, ਬਾਜੇਖਾਨਾ ਤੋਂ ਬਰਨਾਲੇ ਨੂੰ ਜਾਵਾਂਗੇ ਤਾਂ ਜਲਾਲ ਪਿੰਡ ਆਉਂਦਾ ਗਾ, ਸਾਰੇ ਵੀਰ ਜਾਣਦੇ ਹੀ ਆ। ਕਰਦੇ ਆ ਜਾਨਵਰ ਕਾਫੀ ਹੈ, ਵਿੱਚੋਂ ਇੱਕ ਦੋ ਕੁ ਜਾਣਕਾਰੀ ਆਪਾਂ ਲਵਾਂਗੇ ਤੇ ਬਾਕੀ ਪਸ਼ੂ ਸਾਰੇ ਦਿਖਾਵਾਂਗੇ ਆਪਾਂ। ਤੇ ਬਾਕੀ ਆਓ ਕਰ ਲੈਂਦੇ ਗੱਲਬਾਤ ਆਪਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੰਡੀ ਚ ਆਉਣ ਦਾ ਜੀ।
ਧੰਨਵਾਦ।
ਜਿਹੜੇ ਆਪਾਂ ਜਾਨਵਰ ਦੇਖਦੇ ਹਾਂ ਜੀ, ਦੋਨੇ ਆਪਣੇ ਜੀ?
ਹਾਂ ਜੀ।
ਠੀਕ ਹੈ ਜੀ, ਪਿੰਡ ਆਪਣਾ ਜੀ?
ਜਲਾਲ।
ਓਕੇ, ਜਲਾਲ ਪਿੰਡ ਹੀ ਆ।
ਹਾਂ।
ਠੀਕ ਹੈ ਜੀ, ਠੀਕ ਹੈ। ਜਿਹੜੇ ਆਪਾਂ ਜਾਨਵਰ ਦੇਖਦੇ ਹਾਂ, ਕਿੰਨੀ ਕਿੰਨੀ ਉਮਰ ਦੇ ਆ ਜੀ?
ਇਹ ਜੀ ਹੈਗੇ ਆ ਇਹ ਸਾਲ ਸਾਲ ਦੇ।
ਦੋਨੋਂ ਸਾਲ ਸਾਲ ਦੇ।
ਹਾਂ।
ਓਕੇ ਜੀ, ਨਸਲ ਆ ਕੀ ਬੀਟਲ ਹੈ?
ਹਾਂ, ਆਹ ਬੀਟਲ ਹੈ।
ਹਾਂਜੀ।
ਆਹ ਦੂਜਾ।
ਠੀਕ ਹੈ ਜੀ, ਥੋੜ੍ਹਾ ਜਿਹਾ ਕ੍ਰੋਸ ਪਣ ਚ ਆ ਜਾਂਦਾ ਹੈ?
ਹਾਂ।
ਓਕੇ ਜੀ, ਲਓ ਜੀ ਕਰੋ ਕੁਆਲਿਟੀ ਚੈੱਕ ਤੁਸੀਂ ਬੱਚਿਆਂ ਦੀ। ਸਾਲ ਸਾਲ ਦੀ ਉਮਰ ਆ, ਦੋਨੇ ਚਿੱਟੀਆਂ ਅੱਖਾਂ ਨਾ ਬਾਈ?
ਹਾਂ ਹਾਂ।
ਠੀਕ ਹੈ ਜੀ, ਤੇ ਕੀ ਮੁੱਲ ਰੱਖਿਆ ਪਿਆ ਇਹਨਾਂ ਦਾ?
ਇਹਦਾ ਤਾਂ ਹੈਗਾ 65,000।
ਆ ਡੱਬੇ ਦਾ ਜੀ?
ਡੱਬੇ ਦਾ।
ਹੋ ਜੂ ਮਾਣ ਤਾਣ ਜੀ?
ਹਾਂ।
ਤੇ ਕਾਲੇ ਦਾ ਜੀ?
ਕਾਲੇ ਦਾ ਹੈਗਾ 25,000।
ਕਾਲੇ ਦਾ ਮੁੱਲ 25,000 ਰੁਪਏ, ਦੂਜੇ ਦਾ ਮੁੱਲ 65,000 ਰੁਪਏ। ਲਓ ਜੀ, ਤੁਸੀਂ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਵਾ ਕੁਆਲਿਟੀ। ਬਾਕੀ ਘਰੇ ਵੀ ਜਾਨਵਰ ਹੈਗੇ ਆਪਣੇ ਕੋਲੇ ਜੀ?
ਨਹੀਂ, ਆਹੀ ਆ, ਦੋ ਵੇਚਤੇ ਸੀ।
ਠੀਕ ਹੈ, ਵੇਚਤੇ ਸੀ। ਠੀਕ ਹੈ ਜੀ, ਲਓ ਵੀ ਦੋਨੇ ਆਹੀ ਆ। ਮੋਬਾਈਲ ਨੰਬਰ ਯਾਦ ਹੈ ਜੀ ਆਪਣਾ?
ਹਾਂਜੀ ਵੀਰੇ, ਦੱਸੋ ਮੋਬਾਈਲ ਨੰਬਰ ਆਪਣਾ।
90415।
ਹਾਂਜੀ।
44293।
ਠੀਕ ਹੈ ਜੀ। ਲਓ ਵੀ ਦੋਸਤੋ, ਨਾਂ ਕੀ ਸੀ ਆਪਣਾ ਜੀ?
ਕੇਵਲ ਖਾਨ।
ਲਓ ਵੀ ਦੋਸਤੋ, ਜੇ ਤੁਹਾਨੂੰ ਜਾਨਵਰ ਪਸੰਦ ਆਉਂਦੇ ਆ ਤਾਂ ਤੁਸੀਂ ਮਾਲਕਾਂ ਨਾਲ ਜ਼ਰੂਰ ਸੰਪਰਕ ਕਰ ਲਿਓ। ਨਾਮ ਹੈਗਾ ਕੇਵਲ ਖਾਨ ਜੀ। ਸੋ ਜਲਾਲ ਪਿੰਡ ਤੋਂ ਹੀ ਆ। ਜਾਨਵਰ ਬੜੇ ਘੈਂਟ ਜੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿਹੜੀ ਪਿੰਡ ਤੋਂ ਆਏ ਆ?
ਆਕਲੀ ਜੀ।
ਪਿੰਡ ਅਗਲੇ ਤੋਂ ਆਏ ਜੀ?
ਹਾਂਜੀ।
ਠੀਕ ਆ, ਅਗਲੇ ਜਲਾਲ ਕਾ।
ਹਾਂ ਹਾਂ ਜੀ ਹਾਂ।
ਠੀਕ ਹੈ ਜੀ। ਕਿੰਨੇ ਪਸ਼ੂ ਲੈ ਕੇ ਆਏ ਆ?
ਪਸ਼ੂ ਅਸੀਂ ਲਿਆਏ ਆ, ਸੱਤ ਪਸ਼ੂ ਲਿਆਏ।
ਛੇ ਸੱਤ ਪਸ਼ੂ ਲੈ ਕੇ ਆਏ, ਠੀਕ ਹੈ ਜੀ। ਆਪਣੇ ਸਾਰੇ ਇਹ?
ਹਾਂਜੀ, ਆਪਣੇ।
ਠੀਕ ਹੈ ਜੀ। ਘਰੇ ਵੀ ਕਾਫੀ ਪਸ਼ੂ ਹੈਗੇ ਨਹੀਂ?
ਹਾਂ, ਹੈਗੇ ਆ ਜੀ।
ਠੀਕ ਹੈ ਜੀ। ਤੇ ਜਿਹੜੇ ਆਪਾਂ ਤੇਰੇ ਬਈ ਆਹ ਦੋ ਬੱਕਰੀਆਂ ਦੇਖ ਰਹੇ ਆ, ਕਿੰਨੀ ਉਮਰ ਦੀਆਂ ਇਹ?
ਇਹ ਉਮਰ ਦੀਆਂ ਬਾਈ ਹੈਗੀਆਂ ਦੂਜੇ ਦੂਜੇ ਸੂਏ।
ਦੂਜੇ ਦੂਜੇ ਸੂਏ ਆ?
ਇਹ 2 ਸਾਲ ਦਾ।
2 ਸਾਲ ਦੀ ਹੈ। ਜਾਂ ਹੁਣ ਗੱਭਣਾਂ ਕਿਵੇਂ ਆ ਬਈ ਇਹ?
ਇਹ ਗੱਭਣ ਇੱਕ ਸੱਜਰ ਸੂਈ ਆ, ਕਹਿਰਾ ਬੱਚਾ ਇਹਦੇ ਨਾਲ।
ਠੀਕ ਹੈ। ਸੱਜਰ ਕਿਹੜੀ ਸੂਈ ਹੈ ਬਈ?
ਆਹ ਜੀ।
ਲਓ ਵੀ ਆ ਸੱਜਰ ਸੂਈ ਆ, ਦੂਜੇ ਸੂਈ ਸੂਈ ਆ ਮਾਲਕ ਕਹਿੰਦਾ। ਤੇ ਨਸਲ ਕਿਹੜੀ ਹੈ ਭਰਾ ਇਹ?
ਇਹ ਨਸਲ ਦੇਸੀਆਂ ਜਾਂ ਦੇਸੀ ਬਾਣੀ।
ਠੀਕ ਹੈ ਜੀ। ਵੀ ਦੋਸਤੋ, ਬੀਟਲ ਨਾਲ ਮਿਕਸ ਜੀ ਆ ਗਈ ਆ। ਆਹ ਤਾਜ਼ੀ ਸੂਈ ਹੈ ਤੇ ਆਹ ਕਿਵੇਂ ਸੀ?
ਇਹ ਗੱਭਣ ਹੈ ਜੀ।
ਇਹ ਗੱਭਣਾ, ਕਿੰਨੇ ਦਿਨ ਗੱਭਣਾ?
3 ਮਹੀਨੇ।
ਤਿੰਨਾਂ ਦੀ ਕਨਫਰਮ ਹੈ ਜੀ?
ਹਾਂਜੀ।
ਲਓ ਵੀ ਦੋਸਤੋ, ਦੂਜੇ ਸੂਏ ਵਾਸਤੇ 3 ਮਹੀਨੇ ਗੱਭਣਾ, ਆਹ ਤਾਜ਼ੀ ਸੂਈ ਹੈ। ਬੱਚਾ ਕੀ ਆ ਨਾਲ ਇਹਦੇ?
ਇਹ ਬੱਚਾ ਹੈਗਾ ਬੱਕਰਾ ਜੀ, ਕਹਿਰਾ।
ਠੀਕ ਹੈ, ਕਿਹੜਾ ਬੱਕਰਾ ਨਾਲ ਆ?
ਬੱਚਾ ਘਰੇ।
ਅੱਛਾ, ਬੱਚਾ ਘਰੇ ਛੱਡਣ। ਠੀਕ ਹੈ ਜੀ। ਤੇ ਇਹਨਾਂ ਨੇ ਜਾਇਜ਼ ਮੁੱਲ ਹੁਣ ਵੇਚਣ ਵਾਲਾ?
ਵੇਚਣ ਵਾਲਾ ਜਾਇਜ਼ ਮੁੱਲ ਕਰਦੇ 42,000 ਰੁਪਏ।
42,000। ਲਾਗਤ ਕੁਛ ਲੱਗਿਆ ਵੀ ਹੈ ਬਾਈ?
ਹੈਂ?
ਕੁਛ ਲੱਗਿਆ ਮੈਂ ਠੀਕ ਹੈ ਜੀ, ਮੁੱਲ 42 ਹੈ।
ਹਲੇ ਤੇ ਨਹੀਂ ਲੱਗਿਆ ਕੁਛ। ਹਾਂਜੀ।
ਹੋ ਜੂ ਮਾਨ ਵਿੱਚੋਂ?
ਹਾਂ, ਕਰਦਾ ਮਾਨ।
ਆ ਵੀ ਆਪਣੀ ਹੈ?
ਹਾਂ, ਇਹ ਆਪਣੀਆਂ
ਜੀ। ਇਹਨਾਂ ਬਾਰੇ ਦੱਸ ਕੇ ਥੋੜੀ ਜਾਣਕਾਰੀ। ਇੱਧਰ ਆ ਜੀ। ਆਹ ਕਿਵੇਂ ਬਾਈ ਤੇਰੇ ਸਾਹਮਣੇ ਦੇਖਣ ਦਾ ਬਈ ਆਪਾਂ?
ਇਹ ਗੱਭਣਾ ਪਾਠੀ 3 ਮਹੀਨੇ।
3 ਮਹੀਨਿਆਂ ਦੀ?
ਹਾਂਜੀ। ਆਹ ਸੱਜਰਾ ਪੱਠ ਇਹਦੇ ਮਗਰ ਹੈਗੀ ਆ ਪੱਠ ਤੇ।
ਅੱਛਾ, ਇਹਦਾ ਬੱਚਾ?
ਇਹਦਾ ਘਰੇ ਆ ਜੀ, ਕਾਲੀ ਪਾਠਾ ਮਗਰ।
ਠੀਕ ਹੈ, ਬੱਚੇ ਘਰੇ ਹੀ ਆ।
ਹਾਂ, ਘਰੇ ਆ।
ਕਿੰਨੇ ਟਾਈਮ ਦੀ ਸੂਈ ਹੈ ਇਹ?
ਇਹ ਤਾਜੀ ਸੂਈ ਆ ਬਸ।
ਇਹ ਹੈਗੀ ਆ ਮਹੀਨੇ ਕੁ ਦੀ।
ਮਹੀਨੇ ਕੁ ਦੀ।
ਮਹੀਨੇ ਦੀ ਤਾਜੀ ਹੈ ਫਿਰ ਤਾਂ ਹਲੇ। ਹਾਂ। ਤੇ ਜੋੜੀ ਦਾ ਮੁੱਲ ਇਹਦਾ?
ਇਹਦਾ ਜੋੜੀ ਦਾ ਹੈਗਾ ਜੀ 50,000 ਰੁਪਇਆ।
ਹੋ ਜੂ ਮਾਨ ਵਿੱਚੋਂ?
ਹਾਂ, ਹੋ ਜੂ।
ਠੀਕ ਹੈ ਜੀ। ਆਹ ਲਾਲ ਜਗ੍ਹਾ ਇਹ ਆਪਣੀਆਂ ਜੀ?
ਇਹ ਗੱਭਣਾ।
ਠੀਕ ਹੈ ਜੀ। ਕਿੰਨੇ ਕਿੰਨੇ ਟਾਈਮ ਦੀਆਂ ਇਹ?
ਢਾਈ ਢਾਈ ਮਹੀਨੇ ਦੀਆਂ।
ਢਾਈ ਢਾਈ ਮਹੀਨੇ, ਠੀਕ ਹੈ। ਲਓ ਵੀ ਢਾਈ ਢਾਈ ਮਹੀਨੇ ਗੱਭਣਾ। ਤੇ ਇਹਨਾਂ ਦੇ ਮੁੱਲ ਜੀ?
ਇਹਨਾਂ ਦਾ ਜੀ 60,000।
60,000 ਜੋੜੀ ਹੈ।
ਹਾਂਜੀ।
ਤੇ ਇਹਨਾਂ ਤਿੰਨਾਂ ਦਾ ਬਾਈ?
ਇਹਨਾਂ ਦਾ 70,000 ਜੀ।
70,000 ਹੋ ਜੂ ਮਾਨ ਬਾਕੀ?
ਹਾਂਜੀ।
ਨੰਬਰ ਦੱਸ ਕੇ ਆਪਣਾ।
84273।
ਠੀਕ ਹੈ ਜੀ।
048।
ਠੀਕ ਹੈ ਜੀ। ਆਪਣਾ ਪਿੰਡ ਕਿਹੜਾ ਸੀ ਜੀ?
ਆਕਲ ਗਈ ਹੈ ਜੀ।
ਅਗਲੀ ਆਪਣੇ ਨਾਲ ਹੀ ਹੈ ਜੀ। ਲਓ ਵੀ ਦੋਸਤੋ, ਇਸ ਨੰਬਰ ਤੇ ਸੰਪਰਕ ਕਰ ਲਓ ਬਾਈ ਹੁਣਾਂ ਨਾਲ, ਜਾਣਕਾਰੀ ਲੈ ਕੇ ਦੇਤੀ ਆਪਾਂ। ਜਾਨਵਰ ਕਾਫੀ ਆਏ ਆ, ਬਾਕੀ ਗਾਹਕ ਆ ਬਹੁਤ ਆਏ ਆ, ਮਾਲ ਵਿਕ ਵੀ ਬਹੁਤ ਗਿਆ ਪਹਿਲਾਂ। ਲਓ ਜੀ, ਬਾਕੀ ਬਾਈ ਜਾਨਵਰ ਆਪਣੇ ਆਏ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਬਾਈ, ਕਿਹੜੇ ਪਿੰਡ ਤੋਂ ਆਪਾਂ?
ਸਰਜੀਤਪੁਰ ਤੋਂ ਵੀਰ।
ਪਿੰਡ ਸੁਰਜੀਤਪੁਰਾ ਜੀ। ਠੀਕ ਹੈ ਜੀ, ਇਹ ਲਾਗੇ ਰਹਿ ਜਾਂਦਾ ਨਾ, ਜਲਾਲ ਦੇ ਗਵਾਂਢੀ ਪਿੰਡ।
2 ਕਿਲੋਮੀਟਰ।
ਓਕੇ ਜੀ ਬ్రో। ਬਾਈ, ਜਿਹੜੇ ਜਾਨਵਰ ਦੇਖਦੇ ਆ ਦੇਸੀ ਹੈ?
ਹਾਂਜੀ, ਦੇਸੀ ਮੁਰਗੀ।
ਕਿੰਨੇ ਮੇਲ ਆ ਤੇ ਕਿੰਨੀਆਂ ਫੀਮੇਲ ਆ?
ਤਿੰਨ ਮੁਰਗੀਆਂ ਜੀ ਤੇ ਛੇ ਮੁਰਗੇ ਆ ਜੀ।
ਠੀਕ ਹੈ ਜੀ। ਯਾਨੀ ਕਿ ਵੀ ਦੋਸਤੋ ਵੀ ਨਾਲ ਬੱਕਰੀਆਂ ਦੇ ਨਾਲ ਨਾਲ ਆਪਾਂ ਕੁੱਕੜ ਵਗੈਰਾ ਲਿਆ ਸਕਦੇ ਆ।
ਹਾਂਜੀ, ਹਾਂਜੀ, ਹਾਂਜੀ।
ਸੋ ਕਿਸੇ ਵੀ ਭਰਾ ਨੇ ਜੇ ਆਪਣਾ ਜਾਨਵਰ ਕੋਈ ਵੇਚਣਾ, ਸੀਲ ਆ ਜਾਂ ਕੋਈ ਦੇਸੀ ਆ, ਤੁਸੀਂ ਲਿਆ ਸਕਦੇ ਆ।
ਲਓ ਵੀ ਦੋਸਤੋ, ਸਭ ਕੁਛ ਕੁੱਤੇ, ਕਤੂਰੇ, ਕਬੂਤਰ, ਕੁੱਕੜ ਸਭ ਕੁਝ ਲਿਆ ਸਕਦੇ ਆ। ਬੱਕਰੀਆਂ ਦਾ ਲਿਆਉਣੀਆਂ ਤੁਸੀਂ ਜਿਹੜਾ ਵੀ ਜਾਨਵਰ ਤੁਸੀਂ ਲਿਆ ਸਕਦੇ ਵੇਚਣ ਲਈ। ਅੱਛਾ, ਕਿੰਨੇ ਮੇਲ ਆ ਬਈ ਇਹ?
ਇਹ ਪੰਜ ਕੁੱਕੜ ਆ ਜੀ।
ਹਾਂਜੀ।
ਤਿੰਨ ਮੁਰਗੀਆਂ ਜੀ।
ਤਿੰਨ ਮੁਰਗੀਆਂ।
ਹਾਂਜੀ।
ਕਿੰਨਾ ਕਿੰਨਾ ਵਜਨ ਹੋਊ ਇਹਨਾਂ ਦਾ?
ਆਹ ਤਾਂ ਹੈਗਾ 2.5, 3-3 ਕਿਲੋ ਦੇ ਮੁਰਗੇ ਵੱਡੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਤੁਸੀਂ ਚੈੱਕ ਕਰ ਸਕਦੇ ਆ। ਤੇ ਵੀਰ ਘਰੇ ਵੀ ਹੈਗੇ ਜਾਨਵਰ ਕਿ ਆਹੀ ਆ?
ਘਰੇ ਵੀ ਹੈਗੇ ਜੀ।
ਠੀਕ ਹੈ ਜੀ। ਤੇ ਕੀ ਇਹਨਾਂ ਦਾ ਮੁੱਲ ਆ ਹੁਣ ਜਾਇਜ਼ ਜਿਹਾ?
ਮੁੱਲ ਉਹ ਵੱਡਿਆਂ ਦਾ 800-800 ਮੁਰਗਾ ਜੀ।
ਹਾਂਜੀ।
ਮੁਰਗੀ 500 ਰੁਪਏ ਜੀ।
ਤੇ ਬਾਕੀ ਹੋ ਜੂ ਮਾਣ ਜੇ ਕੋਈ ਭਰਾ ਵੀਡੀਓ ਦੇਖ ਕੇ ਫੋਨ ਲਾਵੇ?
ਹਾਂਜੀ, ਲਾਵੇ, ਮਾਣ ਤਾਨ ਕਰਾਂਗੇ ਜੀ।
ਠੀਕ ਹੈ ਜੀ। ਨੰਬਰ ਦੱਸ ਕੇ ਆਪਣਾ।
ਹਾਂਜੀ, 94657 ਜੀ।
ਹਾਂਜੀ।
22198 ਜੀ।
ਨਾਮ ਆਪਣਾ?
ਨਾਮ ਜਸਕਰਨ ਸਿੰਘ ਜੀ।
ਜਸਕਰਨ ਸਿੰਘ। ਦੁਕਾਨ ਵੀ ਆਪਣੀ ਆ ਬਈ?
ਹਾਂਜੀ, ਦੁਕਾਨ ਵੀ ਆਪਣੀ ਆ ਜੀ, ਜੇ ਕੋਈ ਵੀਰ ਭੈਣ ਭਰਾ ਨੂੰ ਚਾਹੀਦਾ ਕੋਈ ਗਾਨੀਆਂ ਵਗੈਰਾ।
ਹਾਂਜੀ।
ਤੇ ਮੰਨ ਕੇ ਝੋਲੇ ਵਗੈਰਾ, ਬੱਕਰੀਆਂ ਦਾ ਸ਼ਿੰਗਾਰ।
ਲੋ ਵੀ ਦੋਸਤੋ, ਕਈ ਵਾਰੀ ਕਿਸੇ ਭਰਾ ਦੀ ਰੀਝ ਹੁੰਦੀ ਆ ਵੀ ਬੱਕਰੀ ਲੈਣੀ ਨੇ ਪਹਿਲੀ ਵਾਰੀ, ਜਾਂ ਮੰਨ ਕੇ ਚੱਲੋ ਜਵਾਕ ਵਾਸਤੇ ਆਪਣਾ ਬੱਚੇ ਦਾ ਮਨ ਚਿੱਤ ਖੁਸ਼ ਕਰਨਾ ਤੇ ਗਾਨੀ ਤੀ ਹਾਰ ਸ਼ਿੰਗਾਰ ਕਰਕੇ ਲਿਆਣਾ ਪਸ਼ੂ, ਉਹ ਵੀ ਤੁਹਾਨੂੰ ਮੌਕਾ ਮਿਲ ਜਾਂਦਾ। ਲਓ ਜੀ, ਗਾਨੀਆਂ ਆਪਾਂ ਜੇ ਜੇ ਮੁੱਲ ਚ ਦਵਾ ਦੇਣੀਆਂ। ਮੈਂ ਮੰਡੀ 'ਚ ਹੀ ਹੁੰਨਾ ਵੀਡੀਓ ਕਰਨ ਵਾਸਤੇ ਤੇ ਭਾਊ ਆਪਾਂ ਜੇ ਜੇ ਮੁੱਲ ਕਰ ਦੇਣਾ ਫਲਾਣਾ ਚੀਜ਼ਾਂ ਦਾ।
ਨਹੀਂ, ਨਹੀਂ, ਹਾਂ, ਮੈਂ ਸ਼ਿੰਗਾਰ ਰਿਹਾ ਝਾਂਜਰਾਂ ਝੁੰਜਰਾਂ ਪਸ਼ੂਆਂ ਦੇ, ਬੱਕਰੀਆਂ ਦੇ, ਮੱਝਾਂ ਦੇ, ਜਿਹੜਾ ਕੋਈ ਮਰਜ਼ੀ ਸ਼ਿੰਗਾਰ।
ਹਾਂਜੀ। ਲਓ ਵੀ ਦੋਸਤੋ, ਤੁਸੀਂ ਜਾਨਵਰ ਲੈਣ ਵਾਲੇ ਬਣੋ, ਤੁਹਾਨੂੰ ਹਰੇਕ ਚੀਜ਼ ਮਿਲੂਗੀ, ਸਾਧਨ ਵੀ ਮਿਲ ਜੂਗਾ ਤੇ ਹਾਰ ਸ਼ਿੰਗਾਰ ਵੀ ਮਿਲ ਜੂਗਾ ਪਸ਼ੂ ਦਾ।
ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਹਰ ਮੰਗਲਵਾਰ ਪਿੰਡ ਜਲਾਲ ਜ਼ਰੂਰ ਪਹੁੰਚਿਆ ਕਰੋ।
ਲਓ ਵੀ ਦੋਸਤੋ,
ਬੱਕਰੀਆਂ ਬਹੁਤ
ਮਾਲ ਵਾਲੇ ਸੁਣਦੇ ਆ, ਕਿਤੇ ਕਿਤੇ ਵੀ ਕੋਈ ਬੱਕਰੀ ਪਾਲਕ ਸੁਣਦਾ, ਜ਼ਰੂਰ ਪਹੁੰਚੇ।
ਲਓ ਵੀ ਦੋਸਤੋ, ਜਰੂਰ ਤੁਸੀਂ ਵੀਡੀਓ ਵੱਲ ਤੁਸੀਂ ਜਰੂਰ ਇੱਕ ਦੱਬ ਕੇ ਸ਼ੇਅਰ ਕਰ ਦਿਓ, ਇੰਨੀ ਕੁ ਸਪੋਰਟ ਕਰ ਦਿਓ ਭਰਾ ਬਣ ਕੇ ਸਾਰੇ। ਤੁਸੀਂ ਆਪਣੇ ਭੈਣ ਭਰਾ ਫਿਰ ਜਾ ਕੇ ਅੱਗੇ ਗੱਡੀ ਰੁੜਦੀ ਹੁੰਦੀ ਹੈ ਹੌਲੀ ਹੌਲੀ, ਤੇ ਤੁਸੀਂ ਜਰੂਰ ਸਪੋਰਟ ਕਰਿਓ ਭਰਾ ਬਣ ਕੇ। ਜੇ ਕੋਈ ਭਰਾ ਵੀਡੀਓ ਦੇਖ ਰਹੇ ਆ ਆਪਣੀ, ਕੋਈ ਪਸ਼ੂ ਪਾਲਕ ਵੀਰ, ਤਾਂ ਤੁਸੀਂ ਬੱਕਰੀਆਂ ਜਿਹੜੇ ਪਾਲਦੇ ਵੀਰ, ਸ਼ੌਕੀਨ ਆ ਬੱਕਰੀਆਂ ਦੇ, ਹਨਾ ਬਾਈ, ਉਹਨਾਂ ਤੱਕ ਜਰੂਰ ਪਹੁੰਚਾ ਦਿਓ। ਬਸ ਆਹੀ ਆਪਣੀ ਬੇਨਤੀ ਹੈ ਦੋਸਤੋ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਆ, ਸਾਨੂੰ ਤੁਹਾਡੇ ਤੇ ਮਾਣ ਆ, ਤੁਸੀਂ ਹੋਰ ਵੀ ਸਪੋਰਟ ਕਰਿਓਗੇ। ਤੇ ਬਾਕੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।